ਪਾਤਸ਼ਾਹ ਦਾ ਜਿਹੜਾ ਪਾਵਨ ਪਵਿੱਤਰ ਪ੍ਰਕਾਸ਼ ਹੈ, ਉਹਨੂੰ ਭਾਈ ਗੁਰਦਾਸ ਜੀ ਤਾਂ ਇਸ ਤਰ੍ਹਾਂ ਕਹਿੰਦੇ ਨੇ ਕਿ ਸਫਲ ਜਨਮ, ਸਫਲ ਜਨਮ ਧੰਨ ਆਜ ਕੋ ਦਿਵਸ ਰੈਨ ਪਹਿਰ ਮਹੂਰਤ ਘੜੀ ਪਲ ਪਾਏ। ਪਾਤਸ਼ਾਹ ਕਹਿੰਦੇ ਨੇ ਕਿ ਉਸ ਪਾਵਨ ਪਵਿੱਤਰ ਅਕਾਲ ਪੁਰਖ ਦਾ ਨਿਰਗੁਣ ਤੋਂ ਸਰਗੁਣ ਦੇ ਵਿੱਚ ਆਉਣਾ, ਜਿਸ ਦੇ ਨਾਲ ਪਾਤਸ਼ਾਹ ਕਹਿੰਦੇ ਕਿ ਇੱਕ ਉਹਨਾਂ ਦਾ ਹੀ ਨਹੀਂ ਕਿ ਸਾਰੀ ਸ੍ਰਿਸ਼ਟੀ ਦੇ ਜਨਮ ਸਫਲ ਹੋ ਗਏ ਨੇ। ਬੋਲੋ, ਉਹ ਤਾਂ ਉਹ ਤਾਂ ਸਫਲ ਸੀ, ਸਾਨੂੰ ਸਫਲ ਕਰਨ ਆਏ ਸੀ। ਧੰਨ ਆਜ ਕੋ ਦਿਵਸ, ਦਿਨ ਤਾਂ ਰੋਜ਼ ਹੀ ਕਹਿੰਦੇ ਇਹ ਦਿਨ ਭਾਗਾਂ ਵਾਲਾ ਹੈ, ਇਹ ਰਾਤ ਭਾਗਾਂ ਵਾਲੀ ਹੈ, ਇਹ ਪਹਿਰ ਭਾਗਾਂ ਵਾਲਾ ਹੈ, ਇਹ ਮੂਰਤ, ਇਹ ਘੜੀ, ਇਹ ਪਲ, ਇਹ ਪੂਜਣ ਯੋਗ ਹੈ। ਸਫਲ ਸ਼ਿੰਗਾਰ ਚਾਰ ਸੇਜਾ ਸੰਜੋਗ ਭੋਗ, ਸਫਲ ਸ਼ਿੰਗਾਰ ਚਾਰ ਸੇਜਾ ਸੰਜੋਗ ਭੋਗ, ਆਂਗਣ ਮੰਦਰ ਅਤ ਸੁੰਦਰ ਸੁਹਾਇਐ। ਧਰਤੀ ਨੇ ਵੀ ਉਸ ਵੇਲੇ ਆਖਿਆ ਸੀ ਕਿ ਹੇ ਵਾਹਿਗੁਰੂ, ਤੂੰ ਮੈਨੂੰ ਰਚਿਆ ਹੈ, ਅੱਜ ਤੂੰ ਮੇਰੇ ਉੱਤੇ ਉਤਰਿਆ ਆ ਕੇ ਅੱਜ ਮੇਰੀ ਸੇਜਾ ਜਿਹੜੀ ਆ ਉਹ ਸੋਭਨੀਕ ਹੋ ਗਈ ਹੈ, ਮੈਂ ਅੱਜ ਸ੍ਰੇਸ਼ਟ ਹੋ ਗਈ ਹਾਂ। ਸਫਲ ਸ਼ਿੰਗਾਰ ਚਾਰ ਸੇਜਾ ਸੰਜੋਗ ਭੋਗ, ਆਂਗਣ ਮੰਦਰ ਅਤ ਸੁੰਦਰ ਸੁਹਾਏ ਹੈ। ਤੋ ਪਾਤਸ਼ਾਹ ਜੀ ਕਿਰਪਾ ਕਰਨ, ਜਗ ਮਗ ਜੋਤ ਸ਼ੋਭਾ ਕੀਰਤ ਪ੍ਰਤਾਪ ਸ਼ਬ। ਪਾਤਸ਼ਾਹ ਦਾ ਜਿਹੜਾ ਆਉਣਾ ਸੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ, ਕਹਿੰਦੇ ਇੱਕ ਅਧਿਆਤਮਕ ਜਗਮਗ ਹੀ ਸੀ ਮਹਾਰਾਜ ਦਾ। ਜਗਮਗ ਜੋਤ ਪਰਮੇਸ਼ਰ ਦੀ ਜਿਹੜੀ ਜੋਤ ਸੀ ਉਹ ਨਿਰਗੁਣ ਤੋਂ ਸਰਗੁਣ ਦੇ ਵਿੱਚ ਆਈ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਨ ਸਗਲੀ ਮੋਹੀ। ਜਗਮਗ ਜੋਤ ਸੋਭਾ ਕੀਰਤ ਪ੍ਰਤਾਪ ਸਭ ਤੇ ਪੂਰਨ ਰੱਬੀ ਪ੍ਰਤਾਪ ਨਾਲ ਪਾਤਸ਼ਾਹ ਪ੍ਰਗਟ ਹੋਏ ਨੇ, ਹੈ ਨਾ ਜੀ। ਕੀਰਤ ਪ੍ਰਤਾਪ ਸਭ ਆਨੰਦ ਸਹਿਜ ਸੁਖ ਸਾਗਰ ਵਢਾਏ ਹੈ। ਤੇ ਪਾਤਸ਼ਾਹ ਕਹਿੰਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਅੱਜ ਤੁਸੀਂ ਦੇਖੋ ਕਿ ਗੁਰੂ ਰਾਮਦਾਸ ਦੀ ਨਗਰੀ ਕਿ ਜਿੱਥੇ ਹਰ ਵੇਲੇ ਆਨੰਦ ਸਾਗਰ ਸੁਖ ਸਹਿਜ, ਭਈ ਉਹ ਆਨੰਦਾਂ ਦਾ ਪਵਿੱਤਰ ਸਾਗਰ ਹੈ ਤੇ ਜਿਹਦੇ ਵਿੱਚੋਂ ਐ ਸਹਿਜ ਦੀਆਂ ਛੱਲਾਂ ਪੈਂਦੀਆਂ ਨੇ। ਬੋਲੋ ਸਤਿਨਾਮ। ਕੀ ਹੈ? ਆਨੰਦ ਸਾਗਰ ਹੈ ਸੋ ਨਾ ਜੀ, ਤੇ ਸਹਿਜ ਦੀਆਂ ਛੱਲਾਂ ਪੈਂਦੀਆਂ ਨੇ। ਧਰਮ ਅਰਥ ਕਾਮ ਮੋਖ ਨਿਹਕਾਮ ਨਾਮ ਭਈ ਜਿਸ ਦੇ ਦਰ ਦੇ ਉੱਤੇ ਚਾਰੇ ਪਦਾਰਥ ਆਪਣੇ ਆਪ ਹੀ ਵਰਤ ਰਹੇ ਨੇ, ਧਰਮ, ਅਰਥ, ਕਾਮ ਤੇ ਮੋਖ। ਨਿਹਕਾਮ ਨਾਮ ਤੇ ਸਾਰੀਆਂ ਵਸਤੂਆਂ ਤੋਂ ਨਿਸ਼ਕਾਮ ਕਰਨ ਵਾਲਾ ਨਾਮ ਉਹਨਾਂ ਦੇ ਉੱਥੇ ਹਰ ਵੇਲੇ ਚੱਲਦਾ ਹੈ, ਨਿਹਕਾਮ ਨਾਮ। ਪ੍ਰੇਮ ਰਸ ਰਸ਼ਕ ਹਵੈ ਲਾਲ ਮੇਰੇ ਆਏ ਹੈ, ਤੇ ਉਸ ਅਕਾਲ ਪੁਰਖ ਦਾ ਪ੍ਰੇਮ ਦਾ ਜਿਹੜਾ ਰਸ ਹੈ ਉਹ ਸਾਡੇ ਕੋਲੇ ਗੁਰੂ ਰੂਪ ਵਿੱਚ ਪ੍ਰਗਟ ਹੋਇਆ ਹੈ। ਪ੍ਰੇਮ ਰਸ ਹੈ ਨਾ ਜੀ, ਰਸ਼ਕ ਹਵੈ ਲਾਲ ਮੇਰੇ, ਪ੍ਰੈ ਕੀ ਸੋਭ ਸੁਹਾਵਣੀ ਨੀਕੀ, ਹਾ ਹਾ ਹੂ ਹੂ ਗੰਧਰਵ ਅਪਸ਼ਰਾ, ਭਈ ਆਨੰਦ ਮੰਗਲ ਗੁਣ ਗਾਵਣੀ ਨੀਕੀ। ਕਹਿੰਦੇ ਕਿ ਜਿਸ ਵੇਲੇ ਪਾਤਸ਼ਾਹ ਦੀ ਪ੍ਰਗਟ ਹੋਈ ਤੇ ਉਹ ਸੋਭਾ ਬੜੀ ਸੁਹਾਵਣੀ ਜੀ ਲਿਖੀ ਹੈ ਭਈ, ਤੇ ਉਸ ਵੇਲੇ ਪਾਤਸ਼ਾਹ ਜੀਆਂ ਨੇ ਲਿਖਿਆ ਹੈ ਕਿ ਕਿਹੋ ਜਿਹਾ ਸੀ। ਕਹਿੰਦੇ ਉਸ ਵੇਲੇ ਪਤਾ ਨਹੀਂ ਸੀ ਲੱਗਦਾ ਕਿ ਇਹ ਗੰਧਰਵ ਤੇ ਇਹ ਆਵਾਜ਼ਾਂ, ਇਹ ਰਾਗ, ਇਹ ਧੁਨਾਂ ਕਿੱਥੋਂ ਉੱਠ ਰਹੀਆਂ ਨੇ। ਬੋਲੋ ਸਤਿਨਾਮ। ਪ੍ਰੈ ਕੀ ਸੋਭ ਸੁਹਾਵਣੀ ਨਿੱਕੀ, ਹਾ ਹਾ ਹੂੰ ਹੂੰ ਭਈ ਗਾਣ ਗੰਧਰਬਾ, ਠੀਕ ਹੈ ਨਾ ਜੀ। ਆਨੰਦ ਮੰਗਲ ਗੁਣ ਗਾਵਣੀ ਨਿੱਕੀ, ਬੜੇ ਆਨੰਦ ਦੇ ਵਿੱਚ ਪਰਮੇਸ਼ਰ ਦੇ ਗੁਣ ਗਾਇਨ ਹੋ ਰਹੇ ਨੇ ਔਰ ਗੁਪਤ ਹੋ ਰਹੇ ਨੇ। ਆਨੰਦ ਮੰਗਲ ਗੁਣ ਗਾਵਣੀ ਨਿੱਕੀ। ਇਹੋ ਜਿਹਾ ਜਿਹੜਾ ਹੈ ਪਾਤਸ਼ਾਹ ਜੀਆਂ ਦਾ ਜਿਹੜਾ ਪ੍ਰਤਾਪ ਹੈ, ਕਿਉਂਕਿ ਉਹਨਾਂ ਦੇ ਵਾਸਤੇ ਤੇ ਜਿਤਨਾ ਕੁਛ ਵੀ ਬੋਲੀ ਜਾਓ ਉਤਨਾ ਹੀ ਹੈ। ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਰਨ ਤਾਰਨ ਸਮੱਥ ਕਲਯੁਗ। ਭੱਟ ਮਹਾਰਾਜ ਦੀ ਉਪਮਾ ਕਰ ਰਹੇ ਨੇ ਕਿ ਤਰਨ ਤਾਰਨ ਪਾਤਸ਼ਾਹ ਜੀਆਂ ਦਾ ਆਉਣ ਕੇ ਸੰਸਾਰ ਨੂੰ ਤਾਰਨ ਵਾਲੇ ਹੋ। ਤਰਨ ਤਾਰਨ ਭਈ ਸਮੱਥ ਕਲਯੁਗ, ਇਸ ਕਲਯੁਗ ਦੇ ਵਿੱਚ ਜੇ ਤਾਰਨ ਵਾਲੇ ਨੇ ਤੇ ਗੁਰੂ ਰਾਮਦਾਸ ਜੀ ਹਨ। ਤਰਨ ਤਾਰਨ ਸਮੱਥ ਕਲਯੁਗ, ਸੁਣਤ ਸਮਾਧ ਸ਼ਬਦ ਤਿਸਕੇਰੇ। ਕਹਿੰਦੇ ਉਸ ਦੇ ਮੁਖ ਤੋਂ ਉਚਾਰਨ ਹੋਇਆ ਜਿਹੜਾ ਸ਼ਬਦ ਹੈ ਉਹ ਸਿੱਖ ਦੀ ਸਮਾਧੀ ਲਾਉਣ ਵਾਲਾ ਹੈ। ਕੀ ਹੈ? ਸੁਣਤ ਸਮਾਧ ਸ਼ਬਦ ਜਿਸ ਕੇਰੇ, ਫੁਨ ਦੁੱਖਾਂ ਨਾਲ ਸੁਖਦਾਇਕ ਸ਼ੂਰੋ, ਜੋ ਧਰਤ ਧਿਆਨ ਬਸਤ ਤੇ ਨੇਰੇ। ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜਾ ਉਹਨਾਂ ਨੂੰ ਯਾਦ ਕਰਦਾ, ਸੱਚੇ ਪਾਤਸ਼ਾਹ ਨੂੰ ਜਿਹੜਾ ਉਹਨਾਂ ਦਾ ਧਿਆਨ ਧਰਦਾ ਹੈ, ਪਾਤਸ਼ਾਹ ਕਹਿੰਦੇ ਹੈ ਕਿ ਦੇਖਣ ਦੇ ਵਿੱਚ ਤੁਸੀਂ ਇੱਕ ਸਰੂਪ, ਪਰ ਉਹ ਸਾਰਾ ਹੀ ਤੁਹਾਡੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਹੁਣ ਕੀ ਹੈ?
ਔਰ ਸ੍ਰਿਸ਼ਟੀ ਦੇ ਉੱਤੇ ਉਹ ਪਰਮ ਸੂਰਮਾ ਹੈ ਜਿਹੜਾ ਸਿੱਖ ਦੇ ਅੰਦਰ ਅਧਿਆਤਮਕ ਆਨੰਦ ਸੁੱਖ ਦਿੰਦਾ ਹੈ। ਹੁਣ ਦੁੱਖਾਂ ਨਾਲ ਸੁਖਦਾਇਕ ਸ਼ੂਰੋ, ਜੋ ਧਰਤ ਧਿਆਨ, ਤੂੰ ਕਿਤੇ ਵੀ ਮਰਜ਼ੀ ਦੁਨੀਆ 'ਚ ਰਹਿ, ਇਹ ਦੇਸ਼ 'ਚ ਰਹਿ, ਬਾਹਰਲੇ 'ਚ ਰਹਿ, ਜਿੱਥੇ ਵੀ ਤੂੰ ਧਿਆਨ ਹੋਊਗਾ ਉਹ ਤੇਰੇ ਨਾਲ ਹੋਊਗਾ। ਉਹ ਤੇਰੇ ਜੋ ਧਰਤ ਧਿਆਨ ਬਸਤ ਤੇ ਨੇਰੇ। ਪੂਰੋ ਪੁਰਖ ਹਿਰਦੇ ਹਰ ਸਿਮਰਤ ਮੁਖ ਦੇਖਤ ਅਗ ਜਾਏ ਪਰੇਰੇ। ਕਹਿੰਦੇ ਉਹ ਪੂਰਨ ਪੁਰਖ ਅਕਾਲ ਪੁਰਖ ਦਾ ਰੂਪ ਹੈ, ਤੇ ਜਿਹੜਾ ਵੀ ਉਹਨਾਂ ਦਾ ਧਿਆਨ ਧਰਦਾ ਤੇ ਉਹਨਾਂ ਦਾ ਸਿਮਰਨ ਕਰਦਾ ਹੈ, ਤੇ ਜਿਹੜਾ ਕਿਤੇ ਕੁਛ ਵੀ ਨਹੀਂ ਹੁੰਦਾ, ਤੇ ਕਹਿੰਦੇ ਗੁਰੂ ਰਾਮਦਾਸ ਦਾ ਕਹਿੰਦੇ ਮੁਖ ਹੀ ਤੁਸੀਂ ਤੱਕ ਲਿਓ, ਮੁਖ ਦੇਖਤ ਅੱਗ ਜਾਏ ਪਰੇ। ਅੱਗ ਨਾਮ ਹੁੰਦੇ ਕਹਿੰਦੇ ਪੁਰਾਣੇ ਤੋਂ ਪੁਰਾਣੇ ਪਾਪ ਵੀ ਲਹਿ ਜਾਂਦੇ ਨੇ, ਝੜ ਜਾਂਦੇ ਨੇ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀਆਂ ਦਾ ਮੁਖ ਦੇਖ ਕੇ, ਮੁਖ ਦੇਖ ਤੇ ਅੱਗ ਜਾਏ ਪਰੇਰੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਜਿਹੜਾ ਚਾਹੁੰਦਾ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਹੈ, ਗੁਰੂ ਗੁਰੂ ਗੁਰ ਕਰ ਮਨ ਮੇਰੇ, ਤੂੰ ਗੁਰੂ ਰਾਮਦਾਸ ਜੀਆਂ ਨੂੰ ਯਾਦ ਕਰ ਲਈ ਉਹ, ਹੈ ਨਾ ਜੀ। ਤੋ ਇਸ ਕਰਕੇ ਬਹੁਤ ਉਪਮਾ ਮੈਂ ਥੋੜ ਕਹੀ, ਪਰ ਸਰੂਪ ਉਹੋ ਜਿਹਾ ਕਰੋ ਜੋ ਪਾਤਸ਼ਾਹ ਜੀਆਂ ਦੀ ਬਾਣੀ ਦੇ ਵਿੱਚ ਤੁਸੀਂ ਰਹਿ ਰਾਸ ਦੇ ਵਿੱਚ ਭਈ ਰੋਜ਼ ਪੜ੍ਹਦੇ ਹੋ। ਹਰ ਕੇ ਜਨ ਸਤਿਗੁਰ ਸਤ ਪੁਰਖਾ, ਬਿਨੋ ਕਰੋ ਗੁਰ ਪਾਸ਼, ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਹਰ ਜਨ ਕੇ ਬੜ ਭਾਗ ਬਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ, ਹੈ ਨਾ। ਇਹ ਚੌਥੇ ਪਾਤਸ਼ਾਹ ਦੇ ਬਚਨ ਨੇ। ਤੇ ਹੇ ਵਾਹਿਗੁਰੂ, ਅਸੀਂ ਵੀ ਇਸੇ ਤਰ੍ਹਾਂ ਭਈ ਤੇਰੇ ਚਰਨਾਂ 'ਚ ਰੋਲਦੇ ਫਿਰਦੇ ਹਾਂ, ਤੇ ਸਾਨੂੰ ਆਪਣਾ ਪਵਿੱਤਰ ਨਾਮ ਮੇਰੇ ਦਾਤਾ ਬਖਸ਼ਿਸ਼ ਕਰੋ। ਤੋ ਇਸ ਤਰ੍ਹਾਂ ਸਤਿਗੁਰਾਂ ਦੇ ਚਰਨਾਂ 'ਚ ਸਾਧ ਸੰਗਤ ਜੀ ਬੇਨਤੀਆਂ ਕਰੋ ਕਰੋ। ਪਾਤਸ਼ਾਹ।